ਨਵੇਂ ਸਾਲ ਦੇ ਦਿਨ ਹੀ ਲੁਟੇਰਾ ਕਾਂਡ ਕਰ ਗਿਆ। ਮਿੰਟਾਂ ਸਕਿੰਟਾਂ ਦੇ ਵਿੱਚ ਗੇਮ ਪਾ ਗਿਆ, ਦੁਕਾਨ ਦੇ ਵਿੱਚੋਂ Activa ਲੈ ਕੇ ਰਫੂ ਚੱਕਰ ਹੋ ਗਿਆ, ਜਿਸ ਦੀ ਇਹ ਸੀਸੀਟੀਵੀ ਸਾਹਮਣੇ ਆਈ ਹੈ। ਤਾਂ ਪਹਿਲਾਂ ਦੱਸ ਦਈਏ ਕਿ ਪੂਰਾ ਮਾਮਲਾ ਫਾਜ਼ਿਲਕਾ ਦਾ ਹੈ। ਫਾਜ਼ਿਲਕਾ ਦੀ ਇੱਥੇ ਦੁਕਾਨ ਦੇ ਵਿੱਚ ਇੱਕ ਲੁਟੇਰਾ ਪਹੁੰਚਦਾ ਹੈ, ਜਿਹੜਾ ਦੁਕਾਨ ਦੇ ਅੰਦਰ ਹੀ ਜਿਹੜੀ Activa ਲੱਗੀ ਹੋਈ ਸੀ ਉਸ ਨੂੰ ਉਡਾ ਕੇ ਲੈ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਇਹ ਪੂਰਾ ਮੰਜ਼ਰ ਵੀ ਕੈਦ ਹੋ ਗਿਆ ਹੈ, ਇਸ ਲੁਟੇਰੇ ਦੀ ਸਾਰੀ ਹਰਕਤ ਕੈਦ ਹੋ ਗਈ ਹੈ। ਫਾਜ਼ਿਲਕਾ ਦਾ ਇਹ ਮਾਮਲਾ ਹੈ। ਦਰਅਸਲ ਇੱਥੇ ਦੁਕਾਨਦਾਰ ਨੇ ਦੁਕਾਨ ਖੋਲੀ ਸੀਗੀ, ਉਸ ਤੋਂ ਬਾਅਦ ਉਹ Washroom ਚਲਾ ਗਿਆ, ਤਾਂ ਉੱਪਰ ਹੀ ਉਸਦੀ ਦੁਕਾਨ ਦੇ Washroom ਬਣਿਆ ਹੋਇਆ ਸੀਗਾ, ਉੱਪਰ ਉਹ Washroom ਚਲਾ ਜਾਂਦਾ ਹੈ। ਇੰਨੇ ਦੇ ਵਿੱਚ ਇਹ ਲੁਟੇਰਾ ਆਂਦਾ ਹੈ ਦੁਕਾਨ ਦੇ ਉੱਤੇ, ਤਾਂ ਉੱਥੇ ਜਿਹੜੀ Activa ਦੁਕਾਨ ਦੇ ਅੰਦਰ ਖੜੀ ਸੀਗੀ ਉਸ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਦੇਖ ਸਕਦੇ ਹੋ ਦੁਕਾਨ ਦੇ ਅੰਦਰ ਇਸ ਦੇ ਵੱਲੋਂ ਪਹਿਲਾਂ Activa ਮੋੜੀ ਜਾਂਦੀ ਹੈ, ਸਕੂਟਰੀ ਨੂੰ ਮੋੜਦਾ ਹੈ, ਫਿਰ ਉਸ ਨੂੰ ਸਟਾਰਟ ਕਰਦਾ ਹੈ ਤਾਂ ਰਫੂ ਚੱਕਰ ਹੋ ਜਾਂਦਾ ਹੈ। ਹਾਲਾਂਕਿ ਜਦੋਂ ਦੁਕਾਨਦਾਰ ਨੂੰ ਪਤਾ ਲੱਗਦਾ ਹੈ ਤਾਂ ਥੱਲੇ ਭੱਜਿਆ ਆਉਂਦਾ ਹੈ, ਉਹ 1 ਕਿਲੋਮੀਟਰ ਤੱਕ ਇਸ ਲੁਟੇਰੇ ਦੇ ਪਿੱਛੇ ਜਾਂਦਾ ਹੈ, ਪਰ ਇਹ ਤਦ ਤੱਕ ਫਰਾਰ ਹੋ ਚੁੱਕਿਆ ਸੀ, ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ ਸੀ। ਤਾਂ ਇਸ ਲੁੱਟ ਦੀ ਸੀਸੀਟੀਵੀ ਸਾਹਮਣੇ ਆਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇਸ ਲੁਟੇਰੇ ਦੀ ਸਾਰੀ ਹਰਕਤ ਕੈਦ ਹੋ ਗਈ ਹੈ। ਤਾਂ ਇਹ ਦੱਸ ਦਈਏ ਕਿ ਸੈਂਟਰੀ ਦੀ ਇਹ ਦੁਕਾਨ ਸੀਗੀ। ਅੱਜ ਦੁਕਾਨਦਾਰ ਦੇ ਵੱਲੋਂ, ਜਿਹੜਾ ਦੁਕਾਨਦਾਰ ਹੈ ਭੁਪੇਸ਼ ਸ਼ਰਮਾ, ਉਸ ਦੇ ਮੁਤਾਬਕ ਉਹਦੀ ਸੈਂਟਰੀ ਦੀ ਦੁਕਾਨ ਹੈ, ਤਾਂ ਉਹ ਦੁਕਾਨ ਦੇ ਉੱਪਰ ਹੀ ਉਸ ਦਾ ਮਕਾਨ ਹੈ। ਤਾਂ ਉਹ ਇੱਥੇ ਦੁਕਾਨ ਦੇ ਅੰਦਰ ਉਸਦੀ ਸਕੂਟਰੀ ਖੜੀ ਸੀਗੀ, ਪਾਰਕ ਕੀਤੀ ਹੋਈ ਸੀਗੀ। ਤਾਂ ਅੱਜ ਉਸਨੇ ਦੁਕਾਨ ਦਾ ਸ਼ਟਰ ਖੋਲ੍ਹਿਆ, ਤਾਂ ਨਵਾਂ ਸਾਲ ਸੀਗਾ, ਅੱਜ ਦੁਕਾਨ ਦਾ ਸ਼ਟਰ ਖੋਲ੍ਹਦਾ ਹੈ ਤਾਂ ਉਸ ਤੋਂ ਬਾਅਦ ਆਪਣੇ ਮਕਾਨ 'ਚ ਚਲਾ ਜਾਂਦਾ ਹੈ, ਉੱਪਰ Washroom ਦੇ ਵਿੱਚ ਚਲਾ ਜਾਂਦਾ ਹੈ। ਤਾਂ ਇੰਨੇ ਨੂੰ ਇੱਕ ਸ਼ਾਤਰ ਚੋਰ ਜਿਹੜਾ ਹੈ ਦੁਕਾਨ ਦੇ ਅੰਦਰ ਆਉਂਦਾ ਹੈ, ਤਾਂ ਦੁਕਾਨ ਦੇ ਅੰਦਰ ਆ ਕੇ ਸਕੂਟਰੀ ਜਿਹੜੀ ਸੀਗੀ ਉਸ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਸਟਾਰਟ ਕੀਤੀ ਜਾਂਦੀ ਹੈ। ਹਾਲਾਂਕਿ ਜਦੋਂ ਸਕੂਟਰੀ ਸਟਾਰਟ ਹੋਣ ਦੀ ਦੁਕਾਨਦਾਰ ਨੂੰ ਆਵਾਜ਼ ਆਉਂਦੀ ਹੈ ਤਾਂ ਉਹ ਭੱਜਿਆ ਹੋਇਆ ਥੱਲੇ ਆਉਂਦਾ ਹੈ, ਤਾਂ 1 ਕਿਲੋਮੀਟਰ ਤੱਕ ਇਸ ਲੁਟੇਰੇ ਦਾ, ਇਸ ਚੋਰ ਦਾ ਪਿੱਛਾ ਵੀ ਕੀਤਾ ਜਾਂਦਾ ਹੈ, ਪਰ ਇਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਤਾਂ ਦੁਕਾਨਦਾਰ ਹੈ ਜਿਹੜਾ, ਉਸ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਦੇਖ ਸਕਦੇ ਹੋ, ਨਵਾਂ ਸਾਲ, ਨਵੇਂ ਸਾਲ ਦੇ ਦਿਨ ਹੀ ਇਹ ਜਿਹੜਾ ਲੁਟੇਰਾ ਸੀਗਾ, ਚੋਰ ਸੀਗਾ, ਮਿੰਟਾਂ ਸਕਿੰਟਾਂ ਦੇ ਵਿੱਚ ਗੇਮ ਪਾ ਗਿਆ ਹੈ, ਕਾਂਡ ਕਰਕੇ ਫਰਾਰ ਹੋ ਗਿਆ ਹੈ। ਤੁਰਿਆ ਆਂਦਾ, ਪਹਿਲਾਂ ਦੁਕਾਨ ਦੇ ਵਿੱਚ ਤੁਰਿਆ ਆਂਦਾ ਹੈ, ਤਾਂ ਉਸ ਤੋਂ ਬਾਅਦ ਦੇਖਦਾ ਹੈ ਦੁਕਾਨ ਖਾਲੀ ਹੈ, ਤਾਂ ਸਕੂਟਰੀ ਲੱਗੀ ਹੋਈ ਹੈ। ਸਕੂਟਰੀ ਨੂੰ ਮੋੜਦਾ ਹੈ, ਤਾਂ ਉਸ ਤੋਂ ਬਾਅਦ ਉਸ ਨੂੰ ਸਟਾਰਟ ਕਰਦਾ ਹੈ, ਤਾਂ ਨਾਲ ਹੀ ਰਫੂ ਚੱਕਰ ਹੋ ਜਾਂਦਾ ਹੈ। ਤਾਂ ਦੁਕਾਨਦਾਰ ਨੂੰ ਜਦੋਂ ਸਕੂਟਰੀ ਸਟਾਰਟ ਹੋਣ ਰਫੂ ਚੱਕਰ ਹੋ ਗਿਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਇਹ ਕਾਬੂ ਆ ਸਕੇ, ਤਾਂ ਜਿਹੜੇ ਦੁਕਾਨਦਾਰ ਦੀ ਸਕੂਟਰੀ ਚੋਰੀ ਹੋਈ ਹੈ ਉਸ ਨੂੰ ਸਕੂਟਰੀ ਵਾਪਸ ਮਿਲ ਸਕੇ। ਨਵੇਂ ਸਾਲ ਦੇ ਦਿਨ ਹੀ ਲੁਟੇਰਾ ਕਾਂਡ ਕਰ ਗਿਆ, ਮਿੰਟਾਂ ਸਕਿੰਟਾਂ ਦੇ ਵਿੱਚ ਗੇਮ ਪਾ ਗਿਆ, ਦੁਕਾਨ ਦੇ ਵਿੱਚੋਂ Activa ਲੈ ਕੇ ਰਫੂ ਚੱਕਰ ਹੋ ਗਿਆ, ਜਿਸ ਦੀ ਇਹ ਸੀਸੀਟੀਵੀ ਸਾਹਮਣੇ ਆਈ ਹੈ। ਤਾਂ ਪਹਿਲਾਂ ਦੱਸ ਦਈਏ ਕਿ ਪੂਰਾ ਮਾਮਲਾ ਫਾਜ਼ਿਲਕਾ ਦਾ ਹੈ। ਫਾਜ਼ਿਲਕਾ ਦੀ ਇੱਥੇ ਦੁਕਾਨ ਦੇ ਵਿੱਚ ਇੱਕ ਲੁਟੇਰਾ ਪਹੁੰਚਦਾ ਹੈ, ਜਿਹੜਾ ਦੁਕਾਨ ਦੇ ਅੰਦਰ ਹੀ ਜਿਹੜੀ Activa ਲੱਗੀ ਹੋਈ ਸੀ ਉਸ ਨੂੰ ਉਡਾ ਕੇ ਲੈ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਇਹ ਪੂਰਾ ਮੰਜ਼ਰ ਵੀ ਕੈਦ ਹੋ ਗਿਆ ਹੈ, ਇਸ ਲੁਟੇਰੇ ਦੀ ਸਾਰੀ ਹਰਕਤ ਕੈਦ ਹੋ ਗਈ ਹੈ। ਫਾਜ਼ਿਲਕਾ ਦਾ ਇਹ ਮਾਮਲਾ ਹੈ। ਦਰਅਸਲ ਇੱਥੇ ਦੁਕਾਨਦਾਰ ਨੇ ਦੁਕਾਨ ਖੋਲੀ ਸੀਗੀ, ਉਸ ਤੋਂ ਬਾਅਦ ਉਹ Washroom ਚਲਾ ਗਿਆ, ਤਾਂ ਉੱਪਰ ਹੀ ਉਸਦੀ ਦੁਕਾਨ ਦੇ Washroom ਬਣਿਆ ਹੋਇਆ ਸੀਗਾ, ਉੱਪਰ ਉਹ Washroom ਚਲਾ ਜਾਂਦਾ ਹੈ। ਇੰਨੇ ਦੇ ਵਿੱਚ ਇਹ ਲੁਟੇਰਾ ਆਂਦਾ ਹੈ ਦੁਕਾਨ ਦੇ ਉੱਤੇ, ਤਾਂ ਉੱਥੇ ਜਿਹੜੀ Activa ਦੁਕਾਨ ਦੇ ਅੰਦਰ ਖੜੀ ਸੀਗੀ ਉਸ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਦੇਖ ਸਕਦੇ ਹੋ, ਦੁਕਾਨ ਦੇ ਅੰਦਰ ਇਸ ਦੇ ਵੱਲੋਂ ਪਹਿਲਾਂ Activa ਮੋੜੀ ਜਾਂਦੀ ਹੈ, ਸਕੂਟਰੀ ਨੂੰ ਮੋੜਦਾ ਹੈ, ਫਿਰ ਉਸ ਨੂੰ ਸਟਾਰਟ ਕਰਦਾ ਹੈ, ਤਾਂ ਰਫੂ ਚੱਕਰ ਹੋ ਜਾਂਦਾ ਹੈ। ਹਾਲਾਂਕਿ ਜਦੋਂ ਦੁਕਾਨਦਾਰ ਨੂੰ ਪਤਾ ਲੱਗਦਾ ਹੈ ਤਾਂ ਥੱਲੇ ਭੱਜਿਆ ਆਂਦਾ ਹੈ। ਇਹ ਇੱਕ ਲੁੱਟ ਦੀ ਸੀਸੀਟੀਵੀ ਸਾਹਮਣੇ ਆਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇਸ ਲੁਟੇਰੇ ਦੀ ਸ਼ਰਮਾ, ਉਸ ਦੇ ਮੁਤਾਬਕ ਉਹਦੀ ਸੈਂਟਰੀ ਦੀ ਦੁਕਾਨ ਹੈ, ਤਾਂ ਉਹ ਦੁਕਾਨ ਦੇ ਉੱਪਰ ਹੀ ਉਸ ਦਾ ਮਕਾਨ ਹੈ। ਅੱਜ ਦੁਕਾਨ ਦਾ ਸ਼ਟਰ ਖੋਲਦਾ ਹੈ, ਤਾਂ ਉਸ ਤੋਂ ਬਾਅਦ ਆਪਣੇ ਮਕਾਨ 'ਚ ਚਲਾ ਜਾਂਦਾ ਹੈ ਉੱਪਰ, ਉਹ ਉਸ ਨੂੰ ਲੈ ਕੇ ਮੀਟਰ ਤੱਕ ਇਸ ਲੁਟੇਰੇ ਦਾ, ਇਸ ਚੋਰ ਦਾ ਪਿੱਛਾ ਹੀ ਹੈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਰ ਹੋ ਗਿਆ ਹੈ। ਤੁਰਿਆ ਆਂਦਾ, ਪਹਿਲਾਂ ਦੁਕਾਨ ਦੇ ਵਿੱਚ ਤੁਰਿਆ ਆਂਦਾ ਹੈ, ਤਾਂ ਉਸ ਤੋਂ ਬਾਅਦ ਦੇਖਦਾ ਹੈ ਦੁਕਾਨ ਖਾਲੀ ਹੈ, ਦੀ ਆਵਾਜ਼ ਆਂਦੀ ਹੈ ਤਾਂ ਭੱਜਿਆ ਹੋਇਆ ਥੱਲੇ ਆਂਦਾ ਹੈ, ਤਾਂ 1 ਕਿਲੋਮੀਟਰ ਤੱਕ ਇਸ ਚੋਰ ਦੇ ਪਿੱਛੇ ਵੀ ਭੱਜਦਾ ਹੈ, ਪਰ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਰਫੂ ਚੱਕਰ ਹੋ ਗਿਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਇਹ ਕਾਬੂ ਆ ਸਕੇ, ਤਾਂ ਜਿਹੜੇ ਦੁਕਾਨਦਾਰ ਦੀ ਸਕੂਟਰੀ ਚੋਰੀ ਹੋਈ ਹੈ ਉਸ ਨੂੰ ਸਕੂਟਰੀ ਵਾਪਸ ਮਿਲ ਸਕੇ।
ਨਵੇਂ ਸਾਲ ਦੇ ਦਿਨ ਹੀ ਲੁਟੇਰਾ ਕਾਂਡ ਕਰ ਗਿਆ। ਮਿੰਟਾਂ ਸਕਿੰਟਾਂ ਦੇ ਵਿੱਚ ਗੇਮ ਪਾ ਗਿਆ, ਦੁਕਾਨ ਦੇ ਵਿੱਚੋਂ Activa ਲੈ ਕੇ ਰਫੂ ਚੱਕਰ ਹੋ ਗਿਆ, ਜਿਸ ਦੀ ਇਹ ਸੀਸੀਟੀਵੀ ਸਾਹਮਣੇ ਆਈ ਹੈ। ਤਾਂ ਪਹਿਲਾਂ ਦੱਸ ਦਈਏ ਕਿ ਪੂਰਾ ਮਾਮਲਾ ਫਾਜ਼ਿਲਕਾ ਦਾ ਹੈ। ਫਾਜ਼ਿਲਕਾ ਦੀ ਇੱਥੇ ਦੁਕਾਨ ਦੇ ਵਿੱਚ ਇੱਕ ਲੁਟੇਰਾ ਪਹੁੰਚਦਾ ਹੈ, ਜਿਹੜਾ ਦੁਕਾਨ ਦੇ ਅੰਦਰ ਹੀ ਜਿਹੜੀ Activa ਲੱਗੀ ਹੋਈ ਸੀ ਉਸ ਨੂੰ ਉਡਾ ਕੇ ਲੈ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਇਹ ਪੂਰਾ ਮੰਜ਼ਰ ਵੀ ਕੈਦ ਹੋ ਗਿਆ ਹੈ, ਇਸ ਲੁਟੇਰੇ ਦੀ ਸਾਰੀ ਹਰਕਤ ਕੈਦ ਹੋ ਗਈ ਹੈ। ਫਾਜ਼ਿਲਕਾ ਦਾ ਇਹ ਮਾਮਲਾ ਹੈ। ਦਰਅਸਲ ਇੱਥੇ ਦੁਕਾਨਦਾਰ ਨੇ ਦੁਕਾਨ ਖੋਲੀ ਸੀਗੀ, ਉਸ ਤੋਂ ਬਾਅਦ ਉਹ Washroom ਚਲਾ ਗਿਆ, ਤਾਂ ਉੱਪਰ ਹੀ ਉਸਦੀ ਦੁਕਾਨ ਦੇ Washroom ਬਣਿਆ ਹੋਇਆ ਸੀਗਾ, ਉੱਪਰ ਉਹ Washroom ਚਲਾ ਜਾਂਦਾ ਹੈ। ਇੰਨੇ ਦੇ ਵਿੱਚ ਇਹ ਲੁਟੇਰਾ ਆਂਦਾ ਹੈ ਦੁਕਾਨ ਦੇ ਉੱਤੇ, ਤਾਂ ਉੱਥੇ ਜਿਹੜੀ Activa ਦੁਕਾਨ ਦੇ ਅੰਦਰ ਖੜੀ ਸੀਗੀ ਉਸ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਦੇਖ ਸਕਦੇ ਹੋ ਦੁਕਾਨ ਦੇ ਅੰਦਰ ਇਸ ਦੇ ਵੱਲੋਂ ਪਹਿਲਾਂ Activa ਮੋੜੀ ਜਾਂਦੀ ਹੈ, ਸਕੂਟਰੀ ਨੂੰ ਮੋੜਦਾ ਹੈ, ਫਿਰ ਉਸ ਨੂੰ ਸਟਾਰਟ ਕਰਦਾ ਹੈ ਤਾਂ ਰਫੂ ਚੱਕਰ 'ਚ ਜਾਂਦਾ ਹੈ। ਪਰ ਇਹ ਤਦ ਤੱਕ ਫਰਾਰ ਹੋ ਚੁੱਕਿਆ ਸੀ, ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ ਸੀ। ਤਾਂ ਇਸ ਲੁੱਟ ਦੀ ਸੀਸੀਟੀਵੀ ਸਾਹਮਣੇ ਆਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇਸ ਲੁਟੇਰੇ ਦੀ ਸਾਰੀ ਹਰਕਤ ਕੈਦ ਹੋ ਗਈ ਹੈ। ਤਾਂ ਇਹ ਦੱਸ ਦਈਏ ਕਿ ਸੈਂਟਰੀ ਦੀ ਇਹ ਦੁਕਾਨ ਸੀਗੀ। ਅੱਜ ਦੁਕਾਨਦਾਰ ਦੇ ਵੱਲੋਂ, ਜਿਹੜਾ ਦੁਕਾਨਦਾਰ ਹੈ ਭੁਪੇਸ਼ ਸ਼ਰਮਾ, ਉਸ ਦੇ ਮੁਤਾਬਕ ਉਹਦੀ ਸੈਂਟਰੀ ਦੀ ਦੁਕਾਨ ਹੈ, ਤਾਂ ਉਹ ਦੁਕਾਨ ਦੇ ਉੱਪਰ ਹੀ ਉਸ ਦਾ ਮਕਾਨ ਹੈ। ਤਾਂ ਉਹ ਇੱਥੇ ਦੁਕਾਨ ਦੇ ਅੰਦਰ ਉਸਦੀ ਸਕੂਟਰੀ ਖੜੀ ਸੀਗੀ, ਪਾਰਕ ਕੀਤੀ ਹੋਈ ਸੀਗੀ। ਤਾਂ ਅੱਜ ਉਸਨੇ ਦੁਕਾਨ ਦਾ ਸ਼ਟਰ ਖੋਲ੍ਹਿਆ। ਤਾਂ ਨਵਾਂ ਸਾਲ ਸੀਗਾ, ਅੱਜ ਦੁਕਾਨ ਦਾ ਸ਼ਟਰ ਖੋਲ੍ਹਦਾ ਹੈ ਤਾਂ ਉਸ ਤੋਂ ਬਾਅਦ ਆਪਣੇ ਮਕਾਨ 'ਚ ਚਲਾ ਜਾਂਦਾ ਹੈ, ਉੱਪਰ Washroom ਦੇ ਵਿੱਚ ਚਲਾ ਜਾਂਦਾ ਹੈ। ਤਾਂ ਇੰਨੇ ਨੂੰ ਇੱਕ ਸ਼ਾਤਰ ਚੋਰ ਜਿਹੜਾ ਹੈ ਦੁਕਾਨ ਦੇ ਅੰਦਰ ਆਂਦਾ ਹੈ, ਤਾਂ ਦੁਕਾਨ ਦੇ ਅੰਦਰ ਆ ਕੇ ਸਕੂਟਰੀ ਜਿਹੜੀ ਸੀਗੀ ਉਸ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਸਟਾਰਟ ਕੀਤੀ ਜਾਂਦੀ ਹੈ। ਹਾਲਾਂਕਿ ਜਦੋਂ ਸਕੂਟਰੀ ਸਟਾਰਟ ਹੋਣ ਦੀ ਦੁਕਾਨਦਾਰ ਨੂੰ ਆਵਾਜ਼ ਆਉਂਦੀ ਹੈ ਤਾਂ ਉਹ ਭੱਜਿਆ ਹੋਇਆ ਥੱਲੇ ਆਉਂਦਾ ਹੈ। ਤਾਂ 1 ਕਿਲੋਮੀਟਰ ਤੱਕ ਇਸ ਲੁਟੇਰੇ ਦਾ, ਇਸ ਚੋਰ ਦਾ ਪਿੱਛਾ ਵੀ ਕੀਤਾ ਜਾਂਦਾ ਹੈ, ਪਰ ਇਹ